ਹਾਂਜੀ ਸਰ, ਤੁਸੀਂ ਨਾਲ ਹੀ ਆ ਜਾਓ। ਹਾਂਜੀ। ਸੋ ਮੈਮ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ, ਸਰ ਆ ਜਾਓ। ਸੋ ਮੈਮ, ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਕੀ ਹੈ ਜੀ?
ਪਹਿਲਾਂ ਤਾਂ ਮੈਂ ਸਾਰੇ ਮਲੋਟ ਵਾਸੀਆਂ ਨੂੰ ਆਪਣੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹਾਂਗੀ। ਔਰ ਹਰ ਵਾਰੀ ਪੁੱਛਿਆ ਜਾਂਦਾ ਕਿ ਤੁਸੀਂ ਹੁਣ ਕੀ ਕਰ ਰਹੇ ਹੋ, ਕੀ ਕਰ ਰਹੇ ਹੋ, ਤਾਂ ਸਾਡੇ ਸਾਰੇ ਆਫੀਸਰ ਸਾਹਿਬਾਨ ਵੀ ਲੱਗੇ ਹੋਏ ਨੇ ਕਿ ਸ਼ਹਿਰ ਨੂੰ ਇੱਕ ਚੰਗੀ ਦਿੱਖ ਤੇ ਉਹਨੂੰ ਸਿਸਟਮੈਟਿਕਲੀ ਡਿਵਾਈਡ ਕਰਨ ਦਾ ਜਿਹੜਾ ਆਈਡੀਆ ਸੀ। ਸੋ ਅੱਜ ਅਸੀਂ ਮਲੋਟ ਸ਼ਹਿਰ ਨੂੰ ਸੈਕਟਰਸ ਦੇ ਵਿੱਚ ਡਿਵਾਈਡ ਕਰਨ ਜਾ ਰਹੇ ਹਾਂ ਔਰ ਉਹਦਾ ਜਿਹੜਾ ਮੈਪ ਹੈ ਅਸੀਂ ਹੁਣੇ ਲਾਂਚ ਕੀਤਾ, ਜਿਹਦੇ 'ਚ ਅਸੀਂ 16 ਸੈਕਟਰਸ ਦੇ ਵਿੱਚ ਸ਼ਹਿਰ ਨੂੰ ਡਿਵਾਈਡ ਕੀਤਾ ਔਰ ਜਿਹੜੀ ਮੁਕਤਸਰ ਤੋਂ ਲੰਬੀ ਰੋਡ ਹੈ ਉਹਨੂੰ ਮੇਨ ਅਸੀਂ ਡਿਵੀਜ਼ਨ ਪਰਪਸ ਲਈ ਚੂਜ਼ ਕੀਤਾ। ਔਰ ਇਹ ਡਿਵੀਜ਼ਨ ਦਾ ਮਕਸਦ ਇਹੀ ਸੀ ਤਾਂ ਅਸੀਂ ਸਿਸਟਮੈਟਿਕਲੀ, ਕਿਉਂਕਿ ਹਰੇਕ ਸੈਕਟਰ ਦੇ ਬਾਹਰ ਉਸ ਦਾ ਨਕਸ਼ਾ ਔਰ ਮੇਨ ਜੋ ਲੋਕੇਸ਼ਨਸ ਹੈ ਉਹ ਦਰਸਾਈਆਂ ਜਾਣਗੀਆਂ। ਔਰ ਇੱਕ ਇਹ ਵੀ ਹੋ ਜਾਂਦਾ ਕਿ ਸਾਨੂੰ ਪਤਾ ਲੱਗ ਜਾਂਦਾ ਕਿ ਕੋਈ ਮੇਨ ਬੰਦਾ ਜਾਂ ਕੋਈ ਮੇਨ ਸ਼ਾਪ ਕਿੱਥੇ ਹੈ, ਤਾਂ ਬਾਹਰੋਂ ਖੜ ਕੇ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਿਆਦਾ ਜਿਹੜੀ ਘੁੰਮਣ ਘੇਰੀਆਂ 'ਚ ਨਾ ਪਵੇ। ਔਰ ਹੌਲੀ ਹੌਲੀ ਇਹਨੂੰ ਹੋਰ ਅੱਗੋਂ ਡਿਵੈਲਪ ਕਰਨ ਦੇ ਲਈ ਇਸ ਨੂੰ ਅਸੀਂ ਗੂਗਲ ਮੈਪ ਨਾਲ ਵੀ ਅਟੈਚ ਕਰਕੇ, ਤਾਂ ਕਿ ਜੇ ਕਿਸੇ ਦੇ ਘਰ ਤੱਕ ਵੀ ਪਹੁੰਚਣਾ ਤਾਂ ਉਹਨੂੰ ਵੀ ਲੱਭਣ 'ਚ ਕੋਈ ਮੁਸ਼ਕਲ ਨਾ ਆਵੇ। ਸੋ ਇਹ ਇੱਕ ਸ਼ੁਰੂਆਤ ਅੱਜ ਕੀਤੀ।
ਕਿੰਨੇ ਸੈਕਟਰਾਂ ਵਿੱਚ ਵੰਡਿਆ ਜੀ ਇਸ ਟਾਈਮ ਮਲੋਟ?
16 ਸੈਕਟਰ 'ਚ ਪੂਰੇ ਸ਼ਹਿਰ ਨੂੰ ਵੰਡਿਆ ਗਿਆ ਹੈ।
ਜੀ।
ਔਰ ਮੇਨ ਜਿਹੜੀ ਇਹਦੇ ਵਿੱਚ ਮੈਨੂੰ ਲੱਗਦਾ ਕਿ ਜਿਹੜਾ ਫਰੂਟਫੁਲ ਪਰਪਸ ਇਹ ਹੈ ਕਿ ਜਦੋਂ ਵਾਰਡ ਬੰਦੀਆਂ ਹੁੰਦੀਆਂ ਨੇ ਤਾਂ ਐਡਰੈਸ ਚੇਂਜ ਹੋ ਜਾਂਦੇ ਨੇ।
ਜੀ।
ਇਹ ਸਾਰਾ ਕੁਝ ਲੋਕਾਂ ਦੀ ਸੁਵਿਧਾ ਲਈ ਹੈ ਕਿ ਬਾਰ-ਬਾਰ ਵਾਰਡ ਬੰਦੀਆਂ ਜਦੋਂ ਚੇਂਜ ਹੁੰਦੀਆਂ ਨੇ ਤਾਂ ਉਹਨਾਂ ਨੂੰ ਐਡਰੈਸ ਚੇਂਜ ਕਰਨ ਦੀ ਲੋੜ ਨਹੀਂ ਪਏਗੀ। ਮੈਨੂੰ ਇਹ ਵੀ ਦੱਸਿਆ ਗਿਆ ਕਿ ਪਹਿਲਾਂ ਵੀ ਹੋਇਆ ਸੀ ਪਰ ਇੰਪਲੀਮੈਂਟ ਨਹੀਂ ਕਰ ਸਕੇ ਪ੍ਰੋਪਰਲੀ।
ਜੀ।
ਔਰ ਐਸਡੀਐਮ ਸਾਹਿਬ ਮੇਰੇ ਨਾਲ ਬੈਠੇ ਨੇ, ਅਸੀਂ ਇਹ ਪੂਰੇ ਦ੍ਰਿੜ ਨਿਸ਼ਚੇ ਨਾਲ ਕਿ ਇਹਨੂੰ ਇੰਪਲੀਮੈਂਟ ਵੀ ਕਰਾਵਾਂਗੇ ਔਰ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਮਲੋਟ ਦੀ ਜਿਹੜੀ ਇਮੇਜ ਹੈ।
ਇਹਦੇ ਨਾਲ ਕੋਈ ਸ਼ਹਿਰ ਦੀ ਡਿਵੈਲਪਮੈਂਟ ਤੇ ਵੀ ਅਸਰ ਪਏਗਾ ਇਸ ਚੀਜ਼ ਨਾਲ, ਕੋਈ ਇਹਦੇ ਨਾਲ ਕੋਈ ਡਿਵੈਲਪਮੈਂਟ ਦੇ ਵਿੱਚ ਕੋਈ ਵੱਖਰਾ ਆਪਾਂ ਚੇਂਜ ਲਿਆਵਾਂਗੇ ਇਸ ਚੀਜ਼ ਦੇ ਨਾਲ?
ਇਹ ਐਸਡੀਐਮ ਸਾਹਿਬ ਨੇ ਜਿਹੜਾ ਤਿਆਰ ਕੀਤਾ ਹੈ ਔਰ ਉਸ ਤੋਂ ਬਾਅਦ ਜੋ ਮੇਰੇ ਦਿਮਾਗ ਵਿੱਚ ਹੈ, ਅਸੀਂ ਇਹ ਪੂਰੀ ਰੋਡ ਨੂੰ ਇੱਕ ਬਹੁਤ ਹੀ ਕਹਿ ਲਓ ਕਿ ਬਿਊਟੀਫਿਕੇਸ਼ਨ ਵੱਲ ਲੈ ਕੇ ਜਾਣਾ ਔਰ ਥੋੜੇ ਦਿਨਾਂ 'ਚ ਇਹਦਾ ਕੰਮ ਵੀ ਸ਼ੁਰੂ ਕਰਾਂਗੇ।
ਜੀ। ਜੀ।
ਸਿਰਫ ਬਿਊਟੀਫਿਕੇਸ਼ਨ ਹੀ ਨਹੀਂ, ਸਾਫ਼ ਸਫਾਈ ਜਿਹੜੀ ਮੁਹਿੰਮ ਹੈ ਅਸੀਂ ਕੁਝ ਦਿਨ ਪਹਿਲਾਂ ਸ਼ੁਰੂ ਕੀਤੀ ਸੀ ਔਰ ਮੈਨੂੰ ਐਸਡੀਐਮ ਸਾਹਿਬ ਨੇ ਦੱਸਿਆ ਕਿ 25 ਇਹੋ ਜਿਹੀਆਂ ਲੋਕੇਸ਼ਨਸ ਅਸੀਂ ਸਾਫ਼ ਕਰ ਚੁੱਕੇ ਹਾਂ ਜਿਹੜੀਆਂ ਜਗ੍ਹਾ ਜਗ੍ਹਾ ਤੇ ਲੋਕਾਂ ਨੇ ਡੰਪ ਬਣਾਏ ਹੋਏ ਸੀ। ਔਰ ਮੇਨ ਜੋ ਮੇਰੇ ਦਿਮਾਗ ਵਿੱਚ ਹੈ, ਇੱਕ ਤਾਂ ਡਿਵੈਲਪਮੈਂਟ ਸ਼ਹਿਰ ਦੀ ਔਰ ਇੱਕ ਸਾਫ਼ ਸੁਥਰਾ ਤੇ ਸੁੰਦਰੀਕਰਨ ਸ਼ਹਿਰ ਦਾ ਜਿਹੜਾ ਮੇਨ ਅਸੀਂ ਲੈ ਕੇ ਚੱਲੇ
ਹੂੰ। ਜੀ, ਜੋ ਤੁਸੀਂ ਡਿਵੈਲਪਮੈਂਟ ਦੀ ਕਾਫੀ ਅੱਛਾ ਜਿਹਾ ਪ੍ਰੋਜੈਕਟ ਹੈ ਸੁੰਦਰੀਕਰਨ ਦਾ, ਬਟ ਹਜੇ ਵੀ ਨਾ ਜਿਹੜੇ ਸਲਮ ਏਰੀਆ ਵਿੱਚੋਂ ਬੜੀ ਸਮੱਸਿਆਵਾਂ ਆਉਂਦੀਆਂ ਨੇ, ਪ੍ਰੋਪਰ ਸਫਾਈ ਨਹੀਂ ਹੋ ਪਾਉਂਦੀ, ਬੰਦੇ ਪ੍ਰੋਪਰ ਨਹੀਂ ਪਹੁੰਚ ਪਾਉਂਦੇ, ਤਾਂ ਉਹ ਏਰੀਆ ਦੇ ਵੱਲ ਕਿਸ ਮਤਲਬ ਟਾਈਮ ਧਿਆਨ ਜਾਏਗਾ, ਮਤਲਬ ਪ੍ਰਸ਼ਾਸਨ ਦਾ ਜਾਂ ਕਮੇਟੀ ਦਾ?
ਹਾਂ। ਮੈਨੂੰ ਲੱਗਦਾ ਕਿ ਜਦੋਂ ਆਪਾਂ ਇੰਨੇ ਸਾਲਾਂ ਤੋਂ ਇੱਕ ਸਿਸਟਮ ਦੇ ਵਿੱਚ ਨਾਲ ਉਹਦੇ ਐਡਿਕਟ ਹੋਏ ਹੁੰਦੇ ਆ ਤਾਂ ਲੋਕਾਂ ਦੀ ਆਦਤਾਂ ਨਹੀਂ ਛੁੱਟਦੀਆਂ, ਕਿਉਂਕਿ ਆਦਤ ਹੁੰਦੀ ਨਾ ਕੋਈ ਖਾਲੀ ਪਲਾਟ ਪਿਆ ਉੱਥੇ ਸੁੱਟਤਾ, ਇਹ ਕਰਤਾ।
ਜੀ ਜੀ
ਸੋ ਹੌਲੀ ਹੌਲੀ ਲੋਕਾਂ ਦੀ ਮੋਟੀਵੇਸ਼ਨ ਵੀ ਉਨੀ ਜ਼ਿਆਦਾ ਕੰਟਰੀਬਿਊਟ ਕਰੇਗੀ। ਇਹ ਅਸੀਂ ਲੱਗੇ ਹੋਏ ਆ ਔਰ ਇੱਕ ਐਸਡੀਐਮ ਸਾਹਿਬ ਨੇ ਜਿਵੇਂ ਕਮੇਟੀ ਬਣਾਈ ਸੀ, ਹਰ ਵਾਰਡ 'ਚ ਦੋ ਬੰਦੇ, ਔਰ ਜਦੋਂ ਹੀ ਉਹ ਜਿੱਥੇ ਵੀ ਦੱਸਣਗੇ ਇਮੀਡੀਏਟਲੀ 2 ਘੰਟਿਆਂ 'ਚ ਉਹਦੀ ਸਫਾਈ ਹੋਏਗੀ। ਉਹ ਕਾਫੀ ਅੱਛੀ ਤਰ੍ਹਾਂ ਇੰਪਲੀਮੈਂਟ ਹੋ।
ਇੱਕ ਵਾਰ ਤੁਸੀਂ ਰੇਲਵੇ ਅੰਡਰਬ੍ਰਿਜ ਦਾ ਕਿਹਾ ਸੀ ਤਕਰੀਬਨ 3-4 ਮਹੀਨੇ ਪਹਿਲਾਂ, ਉਹਦੀ ਕੀ ਅਪਡੇਟ ਹੈ ਜੀ ਲੇਟੈਸਟ?
ਮੈਂ ਤੁਹਾਨੂੰ ਬਹੁਤ ਜਲਦ ਇਹ ਖੁਸ਼ਖਬਰੀ ਦੇਵਾਂਗੀ, ਕਿਉਂਕਿ ਉੱਧਰ ਵੀ ਮੇਰੀ ਗੱਲ ਚੱਲ ਰਹੀ ਹੈ। ਸ਼ਾਮ ਤੱਕ ਕੋਈ ਨਾ ਕੋਈ ਮੈਨੂੰ ਨਿਊਜ਼ ਮਿਲੇਗੀ ਔਰ ਮੈਂ ਮਲੋਟ ਵਾਸੀਆਂ ਨਾਲ ਸ਼ੇਅਰ ਵੀ ਕਰਾਂਗੀ।
ਇੱਕ ਮੈਮ, ਬਿਜਲੀ ਬੋਰਡ 'ਚ ਨਾ ਐਸਡੀਓ ਦੀ ਪੋਸਟ ਖਾਲੀ ਪਈ ਹੈ ਤੇ ਤਕਰੀਬਨ ਜਿਹੜੀ ਐਫ ਕੋਡ ਦਾ ਇਸ਼ੂ ਬਹੁਤ ਵੱਡਾ ਬਣਿਆ ਪਿਆ ਹੈ। ਤਕਰੀਬਨ 2 ਸਾਲ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ, ਐਫ ਕੋਡ ਦੇ ਮਸਲੇ ਹੱਲ ਨਹੀਂ ਹੋ ਰਹੇ, ਕਈਆਂ ਦੇ ਮਤਲਬ ਮੈਚਿੰਗ ਨਹੀਂ ਹੋ ਰਹੀ, ਤਾਂ ਬੜੇ ਲੋਕ ਖੱਜਲ ਖੁਆਰ ਹੋ ਰਹੇ ਨੇ ਜੀ।
ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ, ਪਰ ਇਹਨੂੰ ਵੀ ਆਪਾਂ ਨਵੇਂ ਸਾਲ ਦੇ ਵਿੱਚ ਨਵੀਂ ਸਮੱਸਿਆ ਤਾਂ ਇਹਨੂੰ ਵੀ ਆਪਾਂ ਸੌਰਟ ਆਊਟ ਜਲਦੀ ਕਰ ਲਾਂਗੇ।
ਜੀ, ਇੱਕ ਜਿਹੜਾ ਐਨਓਸੀ ਦਾ ਪ੍ਰਾਪਰਟੀਆਂ ਦਾ, ਉਹਦੇ ਲਈ ਕੁਝ ਅਪਡੇਟ ਆਇਆ ਜੀ ਉਹਦੇ ਲਈ?
ਐਨਓਸੀ ਪ੍ਰਾਪਰਟੀਆਂ ਇਹ ਪੰਜਾਬ ਲਈ ਕਾਫੀ ਕਹਿ ਲਓ ਕਿ ਗੁੰਝਲਦਾਰ ਮਸਲਾ ਬਣ ਗਿਆ ਔਰ ਕਾਫੀ ਮੀਟਿੰਗਸ ਵੀ ਇੱਕ ਦੋ ਹੋਈਆਂ ਨੇ। ਸੀਐਮ ਸਾਹਿਬ ਦਾ ਇਹ ਵਿਊ ਹੈ ਕਿ ਇਹਨੂੰ ਆਪਾਂ ਜਲਦ ਸੋਲੂਸ਼ਨ ਵੱਲ ਲੈ ਕੇ ਜਾਵਾਂਗੇ।
Thanks.
Madam, ਕੀ ਇਹਦੇ ਨਾਲ ਜਿਵੇਂ ਕੋਈ ਕਾਗਜ਼ਾਤ ਨੇ, ਜਿਵੇਂ ਆਧਾਰ ਕਾਰਡ ਜਾਂ ਵੋਟਰ ਆਇਡੈਂਟੀ ਕਾਰਡ, ਉਹਨਾਂ 'ਤੇ ਐਡਰੈਸ ਨੇ, ਉਹ ਫਿਰ ਬਦਲੀ ਕਰਵਾਉਣੇ ਪੈਣਗੇ?
ਹੁਣ ਜੋ ਸੈਕਟਰਾਈਜੇਸ਼ਨ ਹੋਏਗੀ ਉਹਦੇ ਨਾਲ ਕਿਸੇ ਵੀ ਵਿਅਕਤੀ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਏਗੀ ਕਿ ਆਧਾਰ ਕਾਰਡ ਚੇਂਜ ਹੋਣ। ਔਰ ਇਹਦਾ ਮੇਨ ਪਰਪਸ ਹੀ ਇਹੀ ਹੈ ਕਿ ਜਦੋਂ ਕੋਈ ਵਾਰਡਬੰਦੀ ਹੁੰਦੀ ਹੈ ਜਾਂ ਬਾਰ-ਬਾਰ ਆਧਾਰ ਕਾਰਡ ਚੇਂਜ ਹੁੰਦੇ ਨੇ, ਉਹ ਅਸੀਂ ਬਿਲਕੁਲ ਇਹ ਜਿਹੜੀ ਸਮੱਸਿਆ ਦਾ ਹੱਲ ਵੀ ਖਤਮ ਕਰ ਦੇਵਾਂਗੇ।
ਨੈਚੁਰਲੀ ਕਿ ਇੰਡੀਕੇਸ਼ਨ ਵੀ ਹੋਊਗੀ, ਬੋਰਡ ਵਗੈਰਾ ਲੱਗਣਗੇ ਕਿ ਕਿਹੜੇ ਸੈਕਟਰ ਨੂੰ ਰਾਹ ਜਾ ਰਿਹਾ ਜਾਂ ਕਿਸ ਤਰ੍ਹਾਂ ਉਸ ਬਾਰੇ?
ਬਿਲਕੁਲ ਜੀ, ਮੈਨੂੰ ਲੱਗਦਾ ਐਸਡੀਐਮ ਸਾਹਿਬ ਜੇ ਵਧੀਆ ਤਰੀਕੇ ਨਾਲ ਮੇਰੇ ਤੋਂ ਸਮਝਾ ਸਕਦੇ ਨੇ ਤਾਂ ਉਹ ਵੀ ਦੱਸ।
ਹਰੇਕ ਜਿਹੜਾ ਸੈਕਟਰ ਬਣਾਇਆ, ਉਹਦੀ ਚਾਰ ਹੱਦਾਂ ਤੇ ਬਕਾਇਦਾ ਜਿਹੜੇ ਬੋਰਡ ਲੱਗਣਗੇ ਤੇ ਉਸ ਦੇ ਵਿੱਚ ਵੀ ਜਿਹੜੀਆਂ ਮੇਨ ਥਾਵਾਂ ਨੇ ਉਸ ਉਦਾਹਰਨ ਦੇ ਤੌਰ ਤੇ ਜੇ ਆਪਾਂ ਸੈਕਟਰ ਜਿਹੜਾ 2 ਬਣਾਇਆ, ਜਿਸ ਦੇ ਵਿੱਚ ਪੁੱਡਾ ਕਲੋਨੀ ਜਾਂ ਦਾਣਾ ਮੰਡੀ ਜਾਂ ਬੈਂਕ ਜਾਂ ਮੀਮਟ ਕਾਲਜ ਹੈ, ਉਹ ਬਕਾਇਦਾ ਉਸ 'ਚ ਦਰਸਾਇਆ ਜਾਏਗਾ ਤੇ ਆਮ ਲੋਕਾਂ ਨੂੰ ਬੜੀ ਸਹੂਲਤ ਹੋਏਗੀ। ਇਹ ਇੱਕ ਨਾ ਮਨੋਵਿਗਿਆਨਿਕ ਤੌਰ ਤੇ ਵਿਅਕਤੀ ਦੇ ਮਨ ਤੇ ਹੁੰਦਾ ਵੀ ਜੇ ਅਸੀਂ ਕਿਸੇ ਸ਼ਹਿਰ 'ਚ ਜਾਂਦੇ, ਉਹਨੂੰ ਜੇ ਸੈਕਟਰ ਦੇ ਤੌਰ ਤੇ ਜਾਣਿਆ ਜਾਂਦਾ ਹੈ ਤਾਂ ਇਹ ਮੰਨਿਆ ਜਾਂਦਾ ਕਿ ਇਹ ਜਿਹੜਾ ਸ਼ਹਿਰ ਹੈ ਬੜਾ ਅੱਛਾ ਸ਼ਹਿਰ ਹੈਗਾ, ਉਸੇ ਉਦੇਸ਼ ਨਾਲ। ਤੇ ਨੰਬਰ 2, ਜਿੰਨੀਆਂ ਵੀ ਮੁੱਖ ਸੜਕਾਂ ਨੇ, ਅੰਦਰ ਜਿਹੜੀ ਮੇਨ ਗਲੀਆਂ ਜਾ ਰਹੀਆਂ ਨੇ, ਉਹਨਾਂ ਨੂੰ ਹੀ ਇਸ ਵੰਡ ਦਾ ਆਧਾਰ ਬਣਾਇਆ ਗਿਆ ਹੈਗਾ। ਤੇ ਭਵਿੱਖ ਦੇ ਵਿੱਚ ਜਦੋਂ ਵੀ ਕਦੀ ਵਾਰਡਬੰਦੀ ਹੋਏਗੀ, ਜੇਕਰ ਤੁਹਾਡਾ ਐਡਰੈਸ ਸੈਕਟਰ ਵਾਈਜ਼ ਹੈਗਾ ਤਾਂ ਉਸ ਦੇ ਕਾਰਨ ਤੁਹਾਡਾ ਐਡਰੈਸ ਨਹੀਂ ਚੇਂਜ ਹੋਏਗਾ। ਇਹ ਤੁਹਾਡਾ ਮਲੋਟ ਵਾਸਤੇ
ਸਰ, ਥੋੜਾ ਦੱਸ ਹੀ ਦਿਓ ਜੀ ਕਿਵੇਂ ਕਿਵੇਂ ਵਾਰਡ ਕਵਰ ਕੀਤੇ ਉਹਦੇ ਵਿੱਚ।
ਹਾਂ, ਮੈਂ ਇਹਦੇ 'ਚ ਤੁਹਾਨੂੰ ਦੱਸਦਾ ਕਿ ਜੀ ਇਹ ਮੁਕਤਸਰ ਤੋਂ ਜਿਹੜੀ ਲੰਬੀ ਵੱਲ ਨੂੰ ਰੋਡ ਜਾਂਦੀ ਹੈ, ਇਹਨੂੰ ਅਸੀਂ ਮੱਧਿਆ ਮਾਰਗ ਮੰਨਿਆ ਹੈ ਤੇ ਮੱਧਿਆ ਮਾਰਗ ਮੰਨਦੇ ਹੋਏ ਇਸ ਸੈਕਟਰ ਮਤਲਬ ਰੋਡ ਦੇ ਦੋਨੋਂ ਪਾਸੇ 8-8 ਜਿਹੜੇ ਸੈਕਟਰ ਹੈ ਉਹ ਬਣੇ ਨੇ।
ਜੀ
ਤੇ ਪਹਿਲਾ ਸੈਕਟਰ ਜਿਹੜਾ ਹੈਗਾ ਉਹ ਮੁਕਤਸਰ ਤੋਂ ਜਿਹੜੇ ਤਿਕੋਣੀ ਚੌਂਕ ਹੈ ਉਹਦੇ ਨੇੜੇ ਬਣਿਆ ਹੈ, ਉਸ ਤੋਂ ਅੱਗੇ ਆਪਣਾ ਜਿਹੜੀ ਪੁੱਡਾ ਕਲੋਨੀ ਉਹ ਆ ਗਈ। ਤੇ ਐਸੇ ਤਰ੍ਹਾਂ ਕਰਦੇ ਕਰਦੇ ਜੇ ਆਪਾਂ ਟਰੈਕ ਤੱਕ ਜਾਂਦੇ ਆ, ਉਸ ਤੋਂ ਪਹਿਲਾਂ ਸਾਡੇ 7 ਵਾਰਡ ਤੇ ਟਰੈਕ ਕ੍ਰਾਸ ਕਰਕੇ ਸਾਡੇ 8ਵਾਂ ਜਿਹੜਾ ਹੈਗਾ ਸੈਕਟਰ ਬਣ ਜਾਂਦਾ। ਜੇ ਅਸੀਂ ਇਸ ਰੋਡ ਦਾਨੇ ਵਾਲੇ ਚੌਂਕ ਤੋਂ ਦੂਸਰੇ ਪਾਸੇ ਸ਼ਿਫਟ ਕਰ ਜਾਵਾਂਗੇ ਤਾਂ 9, ਤੇ ਉਹਦੇ ਨਾਲ ਨਾਲ ਟਰੈਕ ਦੇ ਆਉਂਦੇ ਹੋਏ 10, ਤੇ ਮੇਰੇ ਦਫ਼ਤਰ ਕੋਲ ਆਉਂਦੇ ਆਉਂਦੇ ਇਹ ਵਾਰਡ ਜਿਹੜੇ ਹੈ ਸੈਕਟਰ ਨੇ ਇਹ 16 ਬਣ ਜਾਣਗੇ ਪੂਰੇ।
ਜੀ।
ਸਰ,
ਸੋ ਜਿਹੜੀ ਸੂਚਨਾ ਬੋਰਡ ਹੈ ਉਹ ਵੀ ਜਿਹੜਾ ਪ੍ਰੋਪਰ ਪ੍ਰਸ਼ਾਸਨ ਲਾ ਰਿਹਾ ਜੀ ਇਸ ਚੀਜ਼ ਲਈ?
ਹਾਂ ਬਿਲਕੁਲ, ਜਿਵੇਂ ਮਿਊਨਿਸਪੈਲਿਟੀ ਨੂੰ ਜਿਹੜੇ ਹੈ ਸਪੈਸੀਫਿਕ ਜਿਹੜੇ ਹੈਗੇ ਆਰਡਰ ਕੀਤੇ ਗਏ ਹੈਗੇ ਕਿ ਜੀ ਇਹਦੇ ਵਿੱਚ ਜਿਹੜਾ ਤੁਸੀਂ ਹਰੇਕ ਚੀਜ਼ ਜਿਹੜੀ ਹੈਗੀ ਹੈ ਉਹ ਲਗਾਈ ਜਾਊਗੀ, ਤੇ ਉਹਦੇ 'ਚ ਇਹਨਾਂ ਨੂੰ ਸਪੈਸ਼ਲ ਜਿਹੜੀ ਡਾਇਰੈਕਸ਼ਨ ਦਿੱਤੀ ਗਈ ਕਿ ਨਕਸ਼ੇ ਦੇ ਵਿੱਚ ਤੁਸੀਂ ਡਿਜੀਟਲ ਕਰਕੇ ਜਿਹੜਾ ਹੈਗਾ ਉਹ ਕਰਾਉਂਗੇ, ਤੇ ਹਰੇਕ ਸੈਕਟਰ ਦਾ ਇੱਕ ਵੱਖਰਾ ਨਕਸ਼ਾ ਲੱਗੇਗਾ, ਉਹਦੇ ਵਿੱਚ ਸਾਰੇ ਜਿਹੜੇ ਮੇਨ ਸਥਾਨ ਹੈ ਉਹ ਬਕਾਇਦਾ ਦਿਖਾਏ ਜਾਣਗੇ, ਠੀਕ ਹੈ।
ਜੀ।
ਤੇ ਈਵਨ ਕਿ ਜਦੋਂ ਆਉਣੇ ਵਾਲੇ ਸਮੇਂ ਦੇ ਵਿੱਚ ਇੱਕ ਅੱਛਾ ਪ੍ਰੋਜੈਕਟ ਨੂੰ 6 ਮਹੀਨੇ ਲੱਗਣਗੇ ਇਹਨੂੰ ਪ੍ਰੋਪਰ ਡਿਜੀਟਲ ਕਰਕੇ। ਜੇਕਰ ਤੁਸੀਂ ਆਪਣੇ ਘਰ ਦਾ ਵੀ ਦੇਖੋਗੇ ਤਾਂ ਉਸ ਦੇ ਵਿੱਚ ਤੁਹਾਨੂੰ ਆਪਣਾ ਘਰ ਤੇ ਉਹਦੀ ਕਿੰਨੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਉਹ ਵੀ ਤੁਹਾਨੂੰ ਦੇਖਣ ਨੂੰ ਮਿਲਿਆ ਕਰੇਗਾ।
ਸਰ, ਜਿਵੇਂ ਪਾਪੂਲੇਸ਼ਨ ਵੱਧਦੀ ਹੈ ਔਰ ਨਵੀਂ ਜਿਹੜੀਆਂ ਇਮਾਰਤਾਂ ਹਰੇਕ ਵਾਰਡ ਦੇ ਵਿੱਚ ਆਉਂਦੀਆਂ ਨੇ, ਕੀ ਇਹਦੇ ਨਾਲ ਆਸਾਨੀ ਹੋਊਗੀ ਆਪਾਂ ਨੂੰ ਸਮਝਣ ਦੇ ਵਿੱਚ?
ਹਾਂ, ਇਹਦਾ ਇਸ ਤਰ੍ਹਾਂ ਹੈ ਕਿ ਸੈਕਟਰ ਜਿਹੜੇ ਹੈਗੇ ਨੇ, ਜਿਹੜੇ ਬਾਹਰਲੇ ਸੈਕਟਰ ਨੇ, ਅਸੀਂ ਉਹਨਾਂ ਦੇ ਵਿੱਚ ਪ੍ਰੋਵੀਜ਼ਨ ਲਿਖ ਦਿੱਤੀ ਕਿ ਜੀ ਮੰਨ ਲਓ 4 ਸੈਕਟਰ ਦੇ ਨਾਲ ਕੋਈ ਓਪਨ ਏਰੀਆ ਪਿਆ ਹੈਗਾ, ਇਨ ਫਿਊਚਰ ਜੇ ਉਹ ਮਿਊਨਿਸਪੈਲਿਟੀ ਦੀ ਲਿਮਿਟ ਦੇ ਵਿੱਚ ਆਉਂਦਾ ਹੈ ਤਾਂ ਉਸ ਨੂੰ 4 ਸੈਕਟਰ ਦਾ ਹੀ ਨਾਮ ਮਿਲੇਗਾ। ਜਿਹੜੇ ਸੰਘਣੀ ਆਬਾਦੀ ਵਾਲੇ ਹੈ, ਜਿਸ ਤਰ੍ਹਾਂ ਜਿੱਥੇ ਅਸੀਂ ਬੈਠੇ ਹੈ, ਇਹ ਸੈਕਟਰ ਦੀ ਹੋਰ ਵਧਣੀ ਤਾਂ ਸੰਭਾਵਨਾ ਹੈ ਨਹੀਂ, ਅਸੀਂ ਇਹਨੂੰ ਇੱਕ ਵੱਖਰਾ ਹੀ ਨੰਬਰ ਦਿੱਤਾ ਹੈਗਾ। ਇਹ ਆਪਣਾ ਅੱਜ ਜਿੱਥੇ ਆਪਾਂ ਬੈਠੇ ਹਾਂ 4 ਸੈਕਟਰ ਹੈ।
Thank you. Thank you.